ਇਸ ਟਾਈਮ ਮੌਜੂਦ ਹਾਂ ਜਲਾਲਾਬਾਦ ਦੇ ਨਾਲ ਲੱਗਦੇ ਪਿੰਡ ਚੱਕ ਮੰਨੇਵਾਲਾ ਦੇ ਵਿੱਚ, ਜਿੱਥੇ ਪੰਜਾਬ ਪੁਲਿਸ ਦੇ ਵੱਲੋਂ ਇਨਕਾਊਂਟਰ ਕਰਨ ਦਾ ਮਾਮਲਾ ਸਾਹਮਣੇ ਆਇਆ। ਤਾਂ ਦੱਸ ਦਈਏ, ਇਹ ਸ਼ਖਸ ਜਲਾਲਾਬਾਦ ਦੇ ਇੱਕ ਮੁਹੱਲੇ ਦੇ ਵਿੱਚ ਲੜਾਈ ਹੋਈ ਸੀ ਤਾਂ ਉੱਥੇ ਗੋਲੀਆਂ ਚਲਾ ਕੇ ਫਰਾਰ ਹੋਇਆ ਸੀ। ਤਾਂ ਜਦੋਂ ਪੁਲਿਸ ਨੂੰ ਪਤਾ ਲੱਗਿਆ ਕਿ ਮੰਨੇਵਾਲਾ ਬਾਈਪਾਸ ਤੇ ਇਹ ਸ਼ਖਸ ਜਾ ਰਿਹਾ, ਤਾਂ ਜਦੋਂ ਪੁਲਿਸ ਨੇ ਅੱਗੋਂ ਗੱਡੀ ਤੇ ਦੇਖ ਕੇ ਤੇ ਇਹ ਸ਼ਖਸ ਨੇ ਅੱਗੋਂ ਗੋਲੀਆਂ ਪੁਲਿਸ ਤੇ ਸ਼ੂਟ ਕਰਨੀਆਂ ਸ਼ੁਰੂ ਕਰ ਦਿੱਤੀਆਂ। ਤਾਂ ਜਵਾਬੀ ਇਸ ਸ਼ਖਸ ਨੇ ਤਿੰਨ ਗੋਲੀਆਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਤੇ ਚਲਾਈਆਂ ਨੇ। ਤਾਂ ਪੰਜਾਬ ਨੇ ਜਵਾਬੀ ਕਾਰਵਾਈ ਦੇ ਵਿੱਚ ਪੰਜ ਗੋਲੀਆਂ ਚਲਾਈਆਂ। ਤਾਂ ਜਿੱਥੇ ਉਸ ਨੌਜਵਾਨ ਦੇ ਜਿਸ ਦਾ ਐਨਕਾਊਂਟਰ ਹੋਇਆ, ਉਸ ਦੇ ਗੋਡੇ ਦੇ ਵਿੱਚ ਗੋਲੀ ਲੱਗੀ ਹੈ।
ਅ, ਅੱਜ ਦੁਪਹਿਰੇ ਲੱਲਾ ਬਸਤੀ ਵਿੱਚ ਇੱਕ ਅ, ਸਾਨੂੰ ਜਾਣਕਾਰੀ ਮਿਲੀ ਕਿ ਲੜਾਈ ਝਗੜਾ ਹੋਇਆ। ਅ, ਉਹਦੇ ਵਿੱਚ ਬਲਵਿੰਦਰ ਸਿੰਘ ਪੁੱਤਰ ਸਤਨਾਮ ਸਿੰਘ ਅ, ਬਾਦਲ ਕੇ ਉਤਾੜ ਦਾ ਰਹਿਣ ਵਾਲਾ, ਜਿਹਨੇ ਫਾਇਰ ਕੀਤੇ ਨੇ।
ਜੀ।
ਸੋ ਉੱਥੋਂ ਉਹ ਫਾਇਰ ਕਰਕੇ ਸਿੱਧੇ ਤੇ ਆਪਣੇ ਮੋਟਰਸਾਈਕਲ ਤੇ ਫਰਾਰ ਹੋ ਗਿਆ ਸੀ, ਅ, ਜਿਹਦੇ ਸਬੰਧ ਦੇ ਵਿੱਚ ਸਾਨੂੰ ਜਾਣਕਾਰੀ ਮਿਲੀ ਸੀ ਬਈ ਇਹ ਇੱਥੇ ਸ਼ਹਿਰ ਦੇ ਵਿੱਚ ਕਿਤੇ ਘੁੰਮ ਰਿਹਾ, ਅ, ਜਿਸ ਦੇ ਸਬੰਧ ਵਿੱਚ ਸਾਡੀ ਸੀ ਆਈ ਏ ਟੀਮ ਨੂੰ ਵੀ ਅਸੀਂ ਜਾਣਕਾਰੀ ਦਿੱਤੀ ਸੀ ਔਰ ਉਹ ਇਹਦੀ ਲੋਕੇਸ਼ਨ ਲੈ ਕੇ ਅਸੀਂ ਇਹਦਾ ਪਿੱਛਾ ਕਰ ਰਹੇ ਸੀ। ਤਾਂ ਮੈਂ ਸੈਮੀਨਾਰ ਅਟੈਂਡ ਕਰ ਰਿਹਾ ਸੀ ਤਾਂ ਸਾਨੂੰ ਅਚਨਚੇਤ ਫੋਨ ਆ ਗਿਆ ਵੀ ਇਹ ਬੰਦਾ ਜਿਹੜਾ ਮੰਨੇ ਵਾਲੇ ਰੋਡ ਤੇ ਜਾ ਰਿਹਾ ਜਿਹੜਾ। ਸੋ ਉਹਦੇ ਸਬੰਧ 'ਚ ਅਸੀਂ ਜਦੋਂ ਇਹਦਾ ਪਿੱਛਾ ਕੀਤਾ ਤਾਂ ਮੋਟਰਸਾਈਕਲ ਤੇ ਇਹ ਇੱਧਰੋਂ ਆ ਰਿਹਾ ਸੀਗਾ ਤੇ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਦੇਖਿਆ ਵੀ ਅੱਗੋਂ ਪੁਲਿਸ ਨੇ ਸਾਨੂੰ ਘੇਰ ਲਿਆ, ਸੋ ਸਿੱਧਾ ਇਹਨੇ ਫਾਇਰ ਸਾਡੇ ਤੇ ਕੀਤਾ। ਸੋ ਸਾਨੂੰ ਵੀ ਇਹਦੇ ਉੱਤੇ ਫਾਇਰ ਕਰਨਾ ਪਿਆ ਜੋ ਇਹਦੇ ਗੋਡੇ ਵਿੱਚ ਲੱਗਿਆ।
ਕਿੰਨੇ ਫਾਇਰ ਕੀਤੇ ਗਏ ਇਹਦੇ ਵੱਲੋਂ?
ਸਰ ਇਕੱਲਾ ਹੀ ਸੀ?
ਆ ਇਹਦੇ ਆ, ਮੌਕੇ ਦੇ ਉੱਤੇ ਇਹਨੇ ਦਾ ਤਿੰਨ ਫਾਇਰ ਕੀਤੇ ਨੇ ਜੀ।
ਸਰ ਕਿੰਨੇ ਲੋਕ ਸੀ?
ਠੀਕ ਹੈ।
ਇਹ ਇਕੱਲਾ ਹੀ ਸੀਗਾ?
ਨਹੀਂ, ਇਕੱਲਾ ਸੀ ਮੋਟਰਸਾਈਕਲ ਤੇ।
ਜਵਾਬੀ ਕਾਰਵਾਈ 'ਚ ਪੁਲਿਸ ਨੇ ਕਿੰਨੇ ਫਾਇਰ ਕੀਤੇ?
ਅ, ਕਰੀਬ ਪੰਜ ਤੋਂ ਛੇ ਰਾਉਂਡ ਫਾਇਰ ਕੀਤੇ ਆ ਜੀ। ਤੇ ਡਰੱਗ ਦਾ ਵੀ ਅ, ਪਰਚਾ ਦਰਜ ਆ, ਲੜਾਈ ਝਗੜੇ ਦੇ ਵੀ ਹੈਗੇ ਆ। ਇਹ ਇਹ ਥੋੜ੍ਹੇ ਦਿਨ ਹੋ ਗਏ ਮੈਂ ਮੌਕੇ ਤੇ ਜਾ ਕੇ ਆਇਆ, ਇਹ ਕਿਸੇ ਦੇ ਘਰੇ ਵੜ ਕੇ ਇਹਨੇ ਜਿਹੜੀ ਕੁੱਟਮਾਰ ਕੀਤੀ ਸੀ ਔਰ ਉਹਨਾਂ ਦੇ ਸੱਟਾਂ ਮਾਰੀਆਂ ਸੀਗੀਆਂ। ਸੋ ਇਹ ਇੱਕ ਅ, ਜਿਹੜਾ ਮਾੜੀ ਕਿਸਮ ਦਾ ਆਦਮੀ ਹੈ, ਮ- ਲੜਾਈ ਝਗੜੇ ਕਰਨਾ, ਅ, ਲੋਕਾਂ ਦੀ ਕੁੱਟਮਾਰ ਕਰਨਾ ਔਰ ਐਨਡੀ ਦਾ, ਸੋ ਮ- ਇੱਕ ਸ- ਮਾੜੀ ਕਿਸਮ ਦਾ ਆਦਮੀ ਹੈ। ਹਸਪੀਟਲ ਲੈ ਕੇ ਗਏ ਆ ਜੀ, ਉਹਦਾ ਇਲਾਜ ਵੀ ਕਰਾਵਾਂਗੇ ਜੀ। ਹੈ ਤਾਂ ਇਨਸਾਨ ਆ, ਚਲੋ ਮਾੜੇ ਪਾਸੇ ਪੈ ਗਿਆ, ਇਲਾਜ ਵੀ ਕਰਾਵਾਂਗੇ। ਫਰਦਰ ਉਹਦੀ ਪੁੱਛਗਿੱਛ 'ਚ ਦੇਖਦੇ ਹਾਂ ਹੋਰ ਕੋਈ ਬਰਾਮਦਗੀ ਹੁੰਦੀ ਹੈ ਜਾਂ ਹੋਰ ਕੋਈ ਉਹਦੇ ਕੋਲੋਂ ਕੁਝ ਮਿਲ ਸਕਦਾ ਤੇ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ।
ਰਿਵੋਲਵਰ ਤੋਂ ਬਗੈਰ।
ਤਾਂ ਸਾਡੇ ਨਾਲ ਸਬ ਡਿਵੀਜ਼ਨ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਮੌਜੂਦ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਔਰ ਉਸ ਜਗ੍ਹਾ ਤੇ ਮੌਜੂਦ ਹਾਂ। ਕੈਮਰਾਮੈਨ ਨੂੰ ਬੇਨਤੀ ਕਰਾਂਗਾ ਕਿ ਜਿਸ ਤੇ ਜਿਸ ਥਾਂ ਤੇ ਪੁਲਿਸ ਨੇ ਸ਼ੂਟ ਕੀਤਾ ਉਸ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਔਰ ਪਿਸਟਲ ਵੀ ਮੌਜੂਦ ਹੈ ਔਰ ਖਾਲੀ ਜੋ ਰੌਂਦ ਚੱਲੇ ਨੇ ਜਵਾਬੀ ਕਾਰਵਾਈ ਦੇ ਵਿੱਚ ਉਹ ਵੀ ਮੌਜੂਦ ਨੇ ਔਰ ਮੋਟਰਸਾਈਕਲ ਤੇ ਇਹ ਸ਼ਖਸ ਘੁੰਮ ਰਿਹਾ ਸੀ, ਤਾਂ ਉਹ ਵੀ ਸਾਡੇ ਨਾਲ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਉਂਦੇ ਦਿਖਾ ਰਹੇ ਹਾਂ।